ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਲਹਿੰਦੇ Punjab ਵੱਲੋਂ, ਤੇ ਅਸੀਂ ਤੁਹਾਨੂੰ Punjabi 'ਚ ਗੱਲਬਾਤ ਕਰਦੇ ਰਹਿੰਦੇ ਹਾਂ। ਸਾਡੇ ਇੱਕ ਹਿਸਟੋਰੀਅਨ ਨੇ ਸਲਮਾਨ ਰਸ਼ੀਦ ਸਾਹਿਬ, ਉਹਨਾਂ ਨੇ ਕੋਈ ਵੀਡੀਓ ਪਾਈਆਂ, ਵੀਡੀਓ ਕੀਤੀਆਂ ਬੰਦੇ ਖਾਣੀ ਵੰਡ ਦੇ ਨਾਂ ਦੇ ਉੱਤੇ। ਜਦੋਂ ਇਹ ਵੀਡੀਓ ਦੇਖੀਆਂ ਇੱਕ ਚੜ੍ਹਦੇ Punjab 'ਚ ਮੇਰੇ ਸੋਹਣੇ ਮਿੱਤਰ ਜਨਾਬ ਅਹਬਾਬ ਗਰੇਵਾਲ ਹੋਰਾਂ, ਇਹ ਬੜੇ ਪ੍ਰਭਾਵਿਤ ਹੋ ਗਏ। ਇਹਨਾਂ ਨੇ ਜਨਾਬ ਇਹਨਾਂ ਨੂੰ ਆਪਣਾ ਜਿਹੜਾ ਸੀ ਉਹ ਯਾਦ ਆ ਗਿਆ ਬਹੁਤ ਕੁਝ। ਇਹਨਾਂ ਨੇ ਮੈਨੂੰ ਇੱਕ ਉੱਥੋਂ ਹਵੇਲੀ ਦੀਆਂ ਤਸਵੀਰਾਂ ਭੇਜੀਆਂ। ਇਹ ਹਲਵਾੜਾ ਪਿੰਡ ਦੇ ਲਾਗੇ ਕੋਈ ਇੱਕ ਹਵੇਲੀ ਹੈ, ਹੁਣ ਸ਼ਾਇਦ ਲੁਧਿਆਣੇ 'ਚ, ਉਦੋਂ ਜਦੋਂ ਵੰਡ ਹੋਈ ਸੀ ਉਦੋਂ ਸ਼ਾਇਦ ਇਹ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੋਵੇ, ਤਹਿਸੀਲ ਰਾਏਕੋਟ ਦੇ ਲਾਗੇ। ਇਹ ਹਵੇਲੀ ਜਿਹੜੀ ਆ, ਉਹਨੇ ਕਿਹਾ ਜੀ ਇੱਥੇ ਗੱਲ ਹੋਣੀ ਚਾਹੀਦੀ ਹੈ, ਇਹ ਜਿਹਦੀ ਹਵੇਲੀ ਹੈ ਉਹਦੇ ਤੱਕ ਸਾਡੀ ਗੱਲ ਪਹੁੰਚਣੀ ਚਾਹੀਦੀ। ਇਹ ਹਵੇਲੀ ਦੇ ਵਿੱਚ ਇੱਕ ਕਹਿ ਲਓ ਦੁਕਾਨ ਹੈ ਸਾਈਡ ਤੇ ਬਣੀ ਹੋਈ ਉੱਨੀ ਸੌ ਇਕਤਾਲੀ ਦੀ। ਇਹ ਹਵੇਲੀ ਜਿਹੜੀ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਉੱਨੀ ਸੌ ਇਕਤਾਲੀ ਦੀ ਹੈ। ਇਹਦੇ ਉੱਤੇ ਜਿਹੜਾ ਲਿਖਿਆ ਸਰਨਾਮਾ, ਜਿਹੜਾ ਨਾਂ ਲਿਖਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉੱਤੇ ਤੇ ਅੱਲਾਹੁ ਅਕਬਰ ਲਿਖਿਆ, ਫਿਰ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਫਿਰ ਕਲਮਾ ਲਿਖਿਆ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ। ਉਹਦੇ ਥੱਲੇ ਅੰਗਰੇਜ਼ੀ ਵਿੱਚ ਜਿਹੜਾ ਲਿਖਿਆ ਹੈ ਫਕੀਰ ਮੁਹੰਮਦ ਖਾਨ, ਫਕੀਰ ਮੁਹੰਮਦ ਖਾਨ ਸਨ ਆਫ ਈਸਾ ਖਾਨ, ਤੇ ਇਹ ਉੱਨੀ ਸੌ ਇਕਤਾਲੀ ਦੀ ਤਰੀਕ ਉੱਤੇ ਨਾਲ ਲਿਖੀ ਹੈ। ਤੇ ਸ਼ਾਇਦ ਜਿਹੜਾ ਕੋਈ ਹਵੇਲੀ ਦਾ ਜਾਂ ਘਰ ਦਾ ਨੰਬਰ ਲਿਖਿਆ ਉਹ ਪੰਜੀ ਇਸ਼ਾਰੀਆ ਦੋ ਲਿਖਿਆ। ਹੁਣ ਇਹ ਖੌਰਿਆ ਕੀ ਹੈ? ਇਹ ਕਾਰਨਰ ਦੇ ਉੱਤੇ ਇੱਕ ਬਹੁਤ ਵੱਡੀ ਹਵੇਲੀ ਸੀ। ਤੇ ਮੇਰੇ ਮਿੱਤਰ ਜਿਹੜੇ ਮੇਰੇ ਅੱਜ ਮੇਰੇ ਨਾਲ ਸਾਂਝਾ ਕਰਨਗੇ ਚਰਚਾ, ਅਹਬਾਬ ਗਰੇਵਾਲ ਸਾਹਿਬ ਮੇਰੇ ਨਾਲ ਜੁੜ ਚੁੱਕੇ ਨੇ। ਇਹ ਸਾਹੂਕਾਰਾਂ ਦੇ ਪੁੱਤਰ ਨੇ ਜਨਾਬ ਉੱਥੇ। ਤੇ ਇਹਨਾਂ ਨੇ ਜਨਾਬ ਕਿਹਾ ਜੀ ਕਿ ਹਵੇਲੀ ਜਿਹੜੀ ਹੈ ਹੁਣ ਇਹ ਇਨਕਰੋਚ ਹੋ ਹੋ ਕੇ ਛੋਟੀ ਵੱਡੀ ਹੁੰਦੀ ਜਾ ਰਹੀ। ਗਰੇਵਾਲ ਜੀ, ਬਹੁਤ ਬਹੁਤ ਧੰਨਵਾਦ।
ਚੌਧਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਛਾ, ਹੁਣ ਤੁਹਾਡੇ ਸਿੱਧੇ ਤੁਸੀਂ ਆਪਣਾ ਇਹ ਤਸਵੀਰਾਂ ਭੇਜੀਆਂ, ਤੁਸੀਂ ਜ਼ਰਾ ਮੈਨੂੰ ਆਪ ਦੱਸਣਾ ਕਿ ਇਹ ਹਵੇਲੀ ਜਿਹੜੀ ਇਹਦਾ ਹੁਣ ਇਹਦਾ ਇਹ ਕੀ ਹੈ, ਕਿਹਦੀ ਹੈ ਤੇ ਇਹ ਇਹਦਾ ਹੁਣ ਇਸ ਟਾਈਮ ਕੀ ਹਾਲਤ ਹੈ। ਤੁਸੀਂ ਮੈਨੂੰ ਦੱਸਿਆ ਸੀ ਕਿ ਇਹ ਹੁਣ ਲੱਗਦਾ ਕਿ ਢਹਿ ਜਾਏਗੀ, ਇਹ ਅਗਰ ਪਿਛਲੇ ਨੱਬੇ ਸਾਲਾਂ ਵਿੱਚ ਨਹੀਂ ਢਾਈ ਤੇ ਹੁਣ ਲੱਗਦਾ ਕਿ ਬਸ।
ਚੌਧਰੀ ਸਾਹਿਬ ਗੱਲ ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਤੁਸੀਂ ਜੇ ਨੋਟਿਸ ਕਰੋ ਨਾ, ਇਸ ਹਵੇਲੀ ਦੇ ਦੋ ਹਿੱਸੇ ਨੇ।
ਅੱਛਾ।
ਇੱਕ ਹਿੱਸਾ ਪੇਂਟ ਪੂੰਟ ਹੋਇਆ, ਸ਼ਾਇਦ ਵੰਡ ਹੋਈ ਦੋ ਭਰਾਵਾਂ ਦੇ ਹਿੱਸੇ ਆਈ। ਮੇਰੇ ਇੰਟਰਸਟ ਕਿਵੇਂ ਪਿਆ, ਮੇਰਾ ਜੱਦੀ ਪਿੰਡ ਹੈ ਜੀ ਗੁੱਜਰਾਲ।
ਹਾਂ,
ਗੁੱਜਰਾਲ ਜਿਹੜਾ ਪਿੰਡ ਹੈ ਇਹ ਕਿਲ੍ਹਾ ਰਾਏਪੁਰ ਦੇ ਕੋਲ ਹੈ। ਸਾਡਾ ਪਿੰਡ ਜਿਹੜਾ ਬਹੁਤ ਵੱਡਾ ਬਾਜ਼ਾਰ ਸੀ ਕੈਂਚੀਆਂ ਦਾ, ਤੇ ਸਾਡੇ ਪਿੰਡ ਦੀ ਆਲਮੋਸਟ ਅੱਧੀ ਆਬਾਦੀ ਮੁਸਲਮਾਨ ਸੀ।
ਕੈਂਚੀਆਂ। ਅੱਛਾ।
ਤੇ ਉਹ ਅਸੀਂ ਬਾਬਾ ਜੀ ਤੋਂ, ਬਜ਼ੁਰਗਾਂ ਤੋਂ ਕਹਾਣੀਆਂ ਸੁਣੀਆਂ ਸੀ। ਇਨਫੈਕਟ ਸਾਡੇ ਪਿੰਡ 'ਚ ਇੱਕ ਦੋ ਹੀ ਮੁਸਲਮਾਨ ਬਚ ਗਏ ਸੀ, ਉਹਨਾਂ ਚੋਂ ਇੱਕ ਬਾਬਾ ਖੈਰਦੀਨ ਸੀ, ਉਹ ਸਾਡੇ ਘਰੇ ਹੁੰਦੇ ਸੀ, ਉਹਨਾਂ ਨੇ ਖਿਡਾਇਆ ਮੈਨੂੰ ਬਚਪਨ 'ਚ।
ਬਾਬਾ ਖੈਰਾ, ਬਾਬਾ ਖੈਰਾ।
ਤੇ ਹਾਂਜੀ, ਤੇ ਅਸੀਂ ਕੀ ਹੋਇਆ ਜੀ, ਖੈਰੂ ਬਾਬਾ ਕਹਿੰਦੇ ਸੀ ਅਸੀਂ।
ਹਾਂ, ਖੈਰੂ ਬਾਬਾ।
ਇਹ ਜਿਹੜੀ ਇਹ ਇਹ ਜਿਹੜੀ ਹਵੇਲੀ ਹੈ, ਇਹ ਨਾ ਜਦੋਂ ਬਠਿੰਡੇ ਨੂੰ, ਮੇਰੇ ਨਾਨਕੇ ਬਠਿੰਡੇ ਹੈ ਜੀ, ਤੇ ਜਦੋਂ ਛੋਟੇ ਛੋਟੇ ਹੁੰਦਿਆਂ ਤੋਂ ਨਾਨਕੇ ਜਾਣਾ ਤੇ ਅਸੀਂ ਜਦੋਂ ਮੁੱਲਾਂਪੁਰ ਤੋਂ ਖੱਬੇ ਹੋਣਾ, ਹਲਵਾਰਾ ਟੱਪਣਾ, ਰਾਏਕੋਟ ਤੋਂ ਪਹਿਲਾਂ ਸੱਜੇ ਹੱਥ ਅਸੀਂ ਵੇਖਣਾ, ਇਹ ਲਿਖਿਆ ਹੁੰਦਾ ਸੀ।
ਅੱਛਾ। ਹੂੰ। ਅੱਛਾ।
ਤੇ ਕਈ ਵਾਰੀ ਸਾਡੀ ਮਾਸੀ ਨਾਲ ਸੀ, ਉਹਨਾਂ ਨੇ ਜਿਵੇਂ ਤੁਸੀਂ ਪੜ੍ਹ ਕੇ ਸੁਣਾਇਆ, ਉਰਦੂ ਪੜ੍ਹ ਲੈਂਦੇ ਸੀ, ਉਹਨਾਂ ਨੇ ਪੜ੍ਹ ਪੜ੍ਹ ਕੇ ਸੁਣਾਇਆ।
ਅੱਛਾ।
ਤੇ ਮੈਂ ਬਚਪਨ ਤੋਂ ਦੇਖਦਾ ਆ ਰਿਹਾ, ਬਹੁਤ ਵੱਡੀ ਬਿਲਡਿੰਗ ਹੁੰਦੀ ਸੀ।
ਹਾਂ।
ਬੜੀ وڈی ਇਹ ਮੂਹਰੇ ਫਰੰਟ ਸੀ ਤੇ ਪਿੱਛੇ ਇਹ, ਕਿਉਂਕਿ ਮੇਨ ਰੋਡ ਤੇ ਪੈਂਦੀ ਹੈ ਬਰਨਾਲੇ ਤੋਂ ਪਹਿਲਾਂ, ਤੇ ਇਹ ਬੜੀ ਵੱਡੀ ਬਿਲਡਿੰਗ ਸੀ। ਤੇ ਹੌਲੀ ਹੌਲੀ ਵੇਖਿਆ ਜਿਵੇਂ ਭਰਾਵਾਂ 'ਚ ਕਿਸੇ ਨੂੰ ਅਲਾਟ ਹੋਈ ਹੋਣੀ ਹੈ ਜੀ, ਇੱਕ ਦੇ ਦੋ ਘਰ ਬਣੇ, ਦੋ ਦੇ ਤਿੰਨ ਘਰ ਬਣੇ, ਤਿੰਨ ਦੇ ਚਾਰ ਬਣ ਬਣ ਗਏ। ਤੇ ਹੁਣ ਕੀ ਹੋਇਆ, ਮੈਂ ਜਦੋਂ ਲਾਸਟ ਟਾਈਮ ਮੈਂ, ਮੇਰੀ ਵਾਈਫ ਤੇ ਬੇਟਾ ਸੀ ਬਰਨਾਲੇ ਗਏ ਸੀ, ਵਾਪਸ ਆ ਰਹੇ ਸੀ, ਤੇ ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਆਪਾਂ ਫੋਟੋਆਂ ਜ਼ਰੂਰ ਖਿੱਚਣੀਆਂ ਨੇ, ਜਿਹਦੀ ਕਿਸੇ ਦੀ ਅਮਾਨਤ ਹੋਵੇ ਸ਼ਾਇਦ ਆਪਾਂ ਉਹਨਾਂ ਕੋਲ ਖਬਰ ਪਹੁੰਚਦੀ ਕਰ ਸਕੀਏ। ਤੇ ਉਹ ਜਦੋਂ ਪਹੁੰਚਾਈ, ਮਤਲਬ ਕਿ ਉਹ ਜਦੋਂ ਵੇਖਿਆ ਮੈਂ, ਤੇ ਇੱਕ ਪਾਸਾ ਉਹਦਾ ਮੇਨਟੇਨਡ ਸੀ, ਦੂਜੇ ਪਾਸੇ ਹੋਰ ਲਿਖਿਆ, ਪੜ੍ਹਿਆ ਨਹੀਂ ਜਾਂਦਾ। ਜੇ ਸ਼ਾਇਦ ਆਪਾਂ ਨੂੰ ਹੋਰ ਡਿਟੇਲ ਮਿਲ, ਜੇ ਤੁਸੀਂ ਇਹਦੀਆਂ ਦੋ ਫੋਟੋਆਂ ਦੇਖੋ, ਇੱਕ ਪਾਸੇ ਕਲੀ ਹੋਈ ਹੋਈ ਹੈ ਤੇ ਦੂਜੇ ਪਾਸੇ ਦੂਜੇ ਪਾਸੇ ਜਿਹੜੀ ਹੈ ਨਾ ਉੱਥੇ ਕਲੀ ਨਹੀਂ ਹੋਈ, ਉਹ ਸ਼ਾਇਦ ਕਿਸੇ ਹੋਰ ਭਰਾ ਦੇ ਹਿੱਸੇ ਹੋਈ।
ਇਹ ਥੱਲੇ ਵਾਲੇ ਪਾਸੇ ਪੇਂਟ ਹੋਇਆ, ਕਲੀ ਹੋਈ ਹੈ, ਤੇ ਆਪਣਾ ਜਿਹੜੇ ਦਰਵਾਜ਼ੇ ਆ ਉਹ ਵੀ ਪੇਂਟ ਹੋਇਆ ਆਪਣਾ ਇਹ ਲੱਕੜੀ ਰੰਗ ਦਾ।
ਹਾਂ ਹਾਂ, ਤਾਂ ਮੈਨੂੰ ਮੈਨੂੰ ਡਰ ਲੱਗਿਆ, ਮੈਂ ਕਿਹਾ ਇਹ ਚੀਜ਼ਾਂ ਗੁੰਮਦੀਆਂ ਜਾ ਰਹੀਆਂ ਨੇ। ਹੁਣ ਸਾਡੇ ਪਿੰਡ ਵੀ ਜਿਹੜੇ ਪੁਰਾਣੇ ਘਰ ਸੀਗੇ, ਸਾਡੀ ਬਗਾਨੀ ਦਾ ਛੱਡੋ ਜੀ, ਸਾਡੀ ਆਪਣੀ ਹਵੇਲੀ ਸੀ, ਸਾਡੀ ਆਪਣੀ ਹਵੇਲੀ ਸੀ ਦਾ ਬੜਾ ਸੋਹਣਾ, ਸਾਡਾ ਯਾਦਾਂ ਜੁੜੀਆਂ ਛੋਟੇ ਹੁੰਦਿਆਂ ਦੀਆਂ, ਸਾਡੀ ਉਹ ਉਹ ਢਹਿ ਢੇਰੀ ਹੋ ਗਈ ਹੈ। ਤੇ ਜਿਹੜੇ ਚਲੇ ਗਏ ਉਹਨਾਂ ਦਾ ਕਿਵੇਂ
ਹਵੇਲੀ ਜਿਹੜੀ ਸੀ ਉਹ ਕਿਹੜੇ ਪਿੰਡ ਸੀ?
ਉਹ ਗੁੱਜਰਾਲ ਪਿੰਡ ਹੈ ਜੀ, ਗੁੱਜਰਾਲ।
ਗੁੱਜਰਾਲ ਪਿੰਡ, ਅੱਛਾ।
ਗੁੱਜਰਾਲ ਪਿੰਡ ਹੈ, ਜ਼ਿਲ੍ਹਾ ਲੁਧਿਆਣਾ।
ਤੇ ਤੁਸੀਂ ਆਪਣਾ ਉਹ ਉਹਨੂੰ ਦੁਬਾਰਾ ਰੀਹੈਸ਼ ਕੀਤਾ, ਰੀਹੈਬਿਲਿਟੇਟ ਕੀਤਾ, ਤੁਸੀਂ ਕਹਾਣੀਆਂ ਸੁਣਾਉਂਦੇ ਸੀ ਆਪਣੀ।
ਕਿੱਥੇ ਉਹ ਤੁਹਾਨੂੰ ਦੱਸਦਾ ਕੀ ਹੈ, ਉਹ ਸੀਗੀ ਜੀ ਪਹਿਲਾਂ ਕਹਿੰਦੇ ਜੀ ਸਭ ਤੋਂ ਉੱਚੀ ਬਿਲਡਿੰਗ ਸੀ ਪਿੰਡ ਦੀ, ਤੇ ਕੀਲਾ ਖੰਡ ਥਾਂ ਸੀ ਕਹਿੰਦੇ ਵਿੱਚ। ਉਹ ਕੀ ਹੋਇਆ, ਜਿਵੇਂ ਪਰਿਵਾਰ ਵੰਡ ਹੁੰਦੀ ਰਹੀ, ਵੰਡ ਹੁੰਦੀ ਰਹੀ, ਹੁਣ ਸਿਰਫ ਮੇਰੇ ਸਾ- ਸਾਡੇ ਕੋਲ ਬਿੱਗਾ ਖੰਡ ਵੀ ਨਹੀਂ ਬਚਿਆ ਹੋਣਾ, ਪਿੰਡ ਦੇ ਵਿਚਾਲੇ ਹੈ ਜੀ। ਪਿੰਡ ਦੀਆਂ ਗਲੀਆਂ ਬਹੁਤ ਸੰਘਣੀਆਂ ਨੇ। ਤੁਹਾਨੂੰ ਯਾਦ ਹੋਏਗਾ ਪਿਕਚਰ ਆਈ ਸੀ ਆਮਿਰ ਖਾਨ ਦੀ ਦੰਗਲ।
ਹਾਂ।
ਉਹ ਜਿਹੜੀ ਉਹ ਜਿਹੜੀ ਦੰਗਲ ਦੀ ਸ਼ੂਟਿੰਗ ਹੋਈ ਹੈ, ਦਿਖਾਇਆ ਹਰਿਆਣਾ ਪਰ ਪਿੰਡ ਗੁੱਜਰਾਂਵਾਲਾ ਜੀ ਉਹ।
ਅੱਛਾ, ਤੁਹਾਡੇ ਪਿੰਡ ਜਿਹੜੀ ਦੰਗਲ ਦੀ ਸ਼ੂਟਿੰਗ, ਉਹ ਬਹੁਤ
ਦੰਗਲ ਦੀ ਸ਼ੂਟਿੰਗ ਸਾਡੇ ਪਿੰਡ ਹੋਈ ਹੈ ਤੇ ਹਾਂਜੀ,
ਉਹ ਸੰਘਣੀਆਂ ਗਲੀਆਂ ਮੈਂ ਦੇਖੀਆਂ।
ਸੰਘਣੀ ਸੰਘਣੀਆਂ ਗਲੀਆਂ ਨੇ ਤੇ ਗਲੀਆਂ ਤੁਸੀਂ ਦੇਖੋ, ਮੈਂ ਇੰਨਾ ਖੂਬਸੂਰਤ, ਮੈਂ ਤੁਹਾਨੂੰ ਦੱਸਦਾ ਗੱਲ ਹੈਗੀ ਹੈ, ਉੱਨੀ ਸੌ ਤੀਹ ਕੁਛ ਚ ਬਣੀ ਸੀ, ਸਭ ਤੋਂ ਉੱਚੀ ਹਵੇਲੀ ਸੀ। ਤੇ ਉਦੋਂ ਉਦੋਂ ਅਸੀਂ ਤੀਜੀ ਮੰਜ਼ਿਲ ਤੇ ਟਾਇਲਟ ਦੇ ਵਿੱਚ ਚੇਨ ਨਾਲ ਫਲੱਸ਼ ਕਰੀਦਾ ਸੀ ਜੀ। ਇਹ ਮੈਂ ਆਪਣੀ ਹੋਸ਼ ਮਤਲਬ ਪਚਾਸੀ ਛਿਆਸੀ ਚ ਮੈਂ ਕੀਤਾ ਹੋਇਆ।
ਅੱਛਾ।
ਮਤਲਬ ਯੂਜ਼ ਕੀਤਾ, ਹਾਂਜੀ। ਮੈਂ ਕਿ ਉਸ ਤੋਂ ਬਾਅਦ ਸਾਰੇ ਘਰ ਘੁਰ ਛੱਡ ਗਏ, ਖਾਲੀ ਹੋ ਗਈ, ਸਭ ਨੇ ਬਾਹਰ ਘਰ ਘੁਰ ਪਾ ਲਿਆ ਸੀ ਸ਼ਹਿਰਾਂ ਤੇ। ਉਹ ਹੁਣ ਸਾਡੇ ਪਿੰਡ ਵੀ ਅੰਦਰ ਇੰਨੀਆਂ ਸੋਹਣੀਆਂ ਇਮਾਰਤਾਂ, ਕਦੇ ਸਬੱਬ ਬਣਿਆ ਤੁਹਾਨੂੰ ਲੈ ਕੇ ਚੱਲੂੰਗਾ, ਇੰਨੇ ਸੋਹਣੇ ਪੁਰਾਣੇ ਘਰ ਨੇ, ਮੁਸਲਮਾਨਾਂ ਦੇ ਵੀ ਘਰ ਨੇ, ਤੇ ਉਹ ਹੁਣ ਢਹਿ ਢੇਰੀ ਹੋ ਰਹੇ। ਤਾਂ ਮੇਰੇ ਮਨ ਚ ਆਇਆ, ਮੈਂ ਕਿਹਾ ਮੈਂ ਜੇ ਸੱਜਣਾਂ ਨੂੰ
ਇਹ ਦੇਖੋ ਨਾ, ਇਹ ਇਹ ਚੁਰਾਸੀ ਸਾਲ ਚੁਰਾਸੀ ਸਾਲ ਹੋ ਗਿਆ ਇਸ ਬਿਲਡਿੰਗ ਨੂੰ ਬਣਿਆ ਹੋਇਆ।
ਮੈਂ ਗੱਲ ਇਹ ਕਰਦਾ ਸੀ, ਮੈਂ ਕਿਹਾ ਵੀ ਮੈਨੂੰ ਲੱਗਿਆ ਕਿ ਇਹ ਨਾ ਕਿਤੇ ਗਵਾਚ ਨਾ ਜਾਵੇ, ਕਿਉਂਕਿ ਜਦੋਂ ਮੈਂ ਉਹ ਵੀਡੀਓ ਵੇਖਿਆ ਮੈਨੂੰ ਲੱਗਿਆ, ਮੈਂ ਕਿਹਾ ਲੋਕ ਪਾਗਲ ਵੀ ਹੋਏ ਸੀ, ਪਰ ਕਿਤੇ ਲੋਕ ਇਹੋ ਜਿਹੇ ਸੀ ਜਿਨ੍ਹਾਂ 'ਚ ਇਨਸਾਨੀਅਤ ਤੇ ਸੈਨਿਟੀ ਜਿਹਨੂੰ ਆਪਾਂ ਕਹਿੰਦੇ ਆ ਬਚੀ ਸੀ। ਸਾਨੂੰ ਸਾਨੂੰ ਕਹਾਣੀ ਸੁਣਨ ਨੂੰ ਮਿਲਦੀ ਸੀ ਕਿ ਮੇਰੇ ਦਾਦਾ ਜੀ ਡਾਕਟਰ ਸੀ ਜੀ ਖੁਦ, ਸਾਡਾ ਪਰਿਵਾਰ ਭਾਵੇਂ ਸ਼ਾਹੂਕਾਰ ਸੀ, ਮੇਰੇ ਦਾਦਾ ਜੀ ਡਾਕਟਰ ਸੀ, ਚਾਰ ਭਰਾ ਸੀ।
ਅੱਛਾ।
ਤੇ ਉਹ ਉਹ ਕੀ ਹੋਇਆ ਕਿ ਜਦੋਂ ਦੰਗੇ ਹੋਏ ਤੇ ਸਾਡੀ ਜਿਹੜੀ ਹਵੇਲੀ ਹੈ ਉਹਦੇ 'ਚ ਮੈਂ ਤੁਹਾਨੂੰ ایہدا ਛੋਟੀ ਜਿਹੀ ਗੱਲ ਦੱਸ ਦਿੰਦਾ ਕੀ ਹੈ ਕਿ ਉਹ ਜਿਹੜਾ ਬਾਬਾ ਖੈਰੂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ।
ਹਾਂਜੀ ਹਾਂਜੀ।
ਉਹ ਉਹ ਮਰਨ ਤੋਂ ਪਹਿਲਾਂ ਬੋਲ ਗਿਆ ਸੀ, ਕਹਿੰਦਾ ਸੀ ਸ਼ਾਹੂਕਾਰੋ ਜਿੰਨਾ ਚਿਰ ਹਵੇਲੀ 'ਚ ਰਹੋਗੇ ਪੁਰਾਣੇ ਪਾਪ ਮੂਹਰੇ ਨਹੀਂ ਆਉਣਗੇ। ਤੇ ਕੀ ਹੋਇਆ ਜੀ ਚੁਰਾਸੀ, ਨਹੀਂ ਸੱਚ ਆ ਸਰ, ਸ਼ਾਹੂਕਾਰ ਤਾਂ ਖੂਨ ਹੀ ਚੂਸਦੇ ਸੀ। ਤੇ ਹਾਲਾਂਕਿ ਮੇਰੇ ਦਾਦਾ ਮੇਰੇ ਦਾਦਾ ਜੀ ਡਾਕਟਰੀ ਕੀਤੀ ਸਰ, ਚੁਰਾਸੀ 'ਚ ਸਾਡਾ ਲਾਸਟ ਫੈਮਿਲੀ ਮੈਂਬਰ ਹਵੇਲੀ ਛੱਡਦਾ ਤੇ ਚੁਰਾਸੀ ਤੋਂ ਲੈ ਕੇ ਛਿਆਨਵੇਂ ਤੱਕ ਚੌਦਾਂ ਸਾਲ ਸਾਡੇ ਸਾਡੇ ਘਰ ਦੀਵਾਲੀ ਨਹੀਂ ਮਨਾਈ ਗਈ।
ਅੱਛਾ। ਅੱਛਾ।
ਤੇਰਾਂ ਤੇਰਾਂ ਸਾਲ ਸਾਡੇ ਘਰੇ ਦੀਵਾਲੀ ਨਹੀਂ ਮਨਾਈ ਗਈ, ਲਗਾਤਾਰ ਮੌਤਾਂ ਹੋਈਆਂ ਐਂਡ ਜਵਾਨ ਮੌਤਾਂ ਹੋਈਆਂ। ਮੇਰੇ ਮਦਰ, ਮੇਰੇ ਫਾਦਰ, ਮੇਰਾ ਚਾਚਾ। ਐਂਡ ਇੱਕਦਮ ਹੀ ਅਸੀਂ ਉੱਥੇ ਜਦੋਂ ਫਾਦਰ ਦੀ ਕ੍ਰਿਮੇਸ਼ਨ ਸੀ ਤੇ ਮੇਰੇ ਤਾਇਆ ਜੀ ਕਹਿੰਦੇ ਕਹਿੰਦੇ ਵੀ ਕਾਕਾ ਆਪਾਂ ਤਾਂ ਹਵੇਲੀ ਖਾਲੀ ਛੱਡਤੀ। ਫੇਰ ਮੇਰਾ ਇੱਕ ਕਜ਼ਨ ਜਾ ਕੇ ਰਹਿਣ ਲੱਗਾ ਤੇ ਚਲੋ ਰੱਬ ਨੂੰ ਜੋ ਮਨਜ਼ੂਰ, ਬਾਕੀ ਵਹਿਮ ਨਹੀਂ ਕਰੀਦਾ ਹੁੰਦਾ ਪਰ ਜਦੋਂ ਹੋ ਜਾਂਦਾ। ਹੁਣ ਉਹਦੀ ਸਟੋਰੀ ਕੀ ਹੈ ਸਰ ਕਿ ਅਸੀਂ ਛੋਟੇ ਹੁੰਦੇ ਸੁਣਦੇ ਸੀ ਕਿ
ਨਹੀਂ ਦੇਖੋ ਨਾ ਤੁਸੀਂ ਸਟੋਰੀ ਮੈਂ ਤਾਂ ਕੁਛ ਸੁਣਨਾ, ਲੇਕਿਨ ਦੇਖੋ ਨਾ ਬਾਬਾ ਖੈਰੂ ਨੇ ਜਿਹੜੀ ਉਹਨਾਂ ਦੀ ਉਹਨਾਂ ਦਾ ਜਿਹੜਾ ਵਿਜ਼ਡਮ ਸੀ, ਜਿਹੜਾ ਉਹਨਾਂ ਨੇ ਦੇਖਿਆ ਕਿ ਉਹ ਉਹ ਦੇਖੋ ਨਾ ਕਿਸ ਤਰ੍ਹਾਂ ਉਹਨਾਂ ਦਾ ਪ੍ਰੈਡਿਕਸ਼ਨ ਕਰਦੀ।
ਤੇ ਦੇਖੋ ਉਹ ਉਹ ਸਾਡੇ ਮੇਰੇ ਦਾਦਾ ਜੀ ਨਾਲ ਖੇਡਦੇ ਰਹੇ, ਸਾਡੇ ਘਰ ਚਲਾਉਂਦੇ, ਖੇਤੀ ਕਰਦੇ ਸੀ। ਤੇ ਉਹ ਉਹ ਮਤਲਬ ਕੀ ਪਤਾ ਮੈਨੂੰ ਕੀ ਲੱਗਿਆ ਕਿ ਸਾਡੇ ਘਰੇ ਸੌ ਮੁਸਲਮਾਨ ਲੁਕੋਇਆ ਹੋਇਆ ਸੀ ਜਦੋਂ ਵੰਡ ਹੋਈ ਹੈ।
ਅੱਛਾ, ਵੰਡ ਦੇ ਵੇਲੇ।
ਹਾਂਜੀ, ਵੰਡ ਦੇ ਵੇਲੇ। ਤੇ ਉਹ ਪਤਾ ਕੀ ਲੱਗਿਆ ਕਿ ਜਦੋਂ ਜੱਥਾ ਆਇਆ ਤੇ ਉਦੋਂ ਦੇਖੋ ਪੈਸੇ ਵਾਲੇ ਘੱਟ ਸੀ ਲੋਕ, ਅਸਲੇ ਵਾਲੇ ਘੱਟ ਹੁੰਦੇ ਸੀ। ਤੇ ਸਾਡੇ ਚਾਰੇ ਭਰਾ, ਮੇਰੇ ਦਾਦਾ ਜੀ ਹੋਣੀ ਤੇ ਇੱਕ ਸਾਡੇ ਲੰਬੜਾਂ ਚੋਂ, ਸਾਡੇ ਖਾਨਦਾਨ ਚੋਂ ਹੀ ਸੀ, ਇਹ ਪੰਜੇ ਉੱਤੇ ਬਹਿ ਗਏ ਜੀ ਛੱਤ ਤੇ। ਇਹ ਛੱਤ ਤੇ ਪੀ ਬਹਿ ਗਏ ਤੇ ਆਪਦਾ ਸ਼ੁਗਲ ਮੇਲਾ ਕਰਨ ਲੱਗ ਗਏ।
ਅੱਛਾ।
ਤੇ ਜਦੋਂ ਜੱਥਾ ਆਇਆ ਉਹ ਕਹਿੰਦੇ ਵੀ ਵੇਖੋ ਸਾਡੇ ਕੋਲ ਸਾਡੇ ਕੋਲ ਤਿੰਨ ਸੌ ਗੋਲੀ ਹੈ, ਅਸੀਂ ਤਿੰਨ ਸੌ ਗੋਲੀ ਚਲਾਵਾਂਗੇ, ਉਸ ਤੋਂ ਬਾਅਦ ਸਾਨੂੰ ਮਾਰ ਦੋ ਤੇ ਮਾਰ ਦਿਓ, ਤੇ ਨਹੀਂ ਤਾਂ ਕਹਿੰਦੇ ਅਸੀਂ ਨਹੀਂ ਕਿਸੇ ਨੂੰ ਵੜਨ ਦਿੰਦੇ।
ਹੂੰ। ਹਾਂ। ਹਾਂ। ਵਾਹ।
ਤੇ ਅਗਲੇ ਦਿਨ ਸਵੇਰੇ ਲੱਦ ਕੇ, ਮੇਰੇ ਦਾਦਾ ਜੀ ਦੇ ਇੱਕ ਬ੍ਰਦਰ ਟਰਾਂਸਪੋਰਟਰ ਸੀ, ਉਹਨਾਂ ਦੇ ਟਰੱਕਾਂ ਤੇ ਲੱਦ ਕੇ ਤੇ ਮਲੇਰਕੋਟਲੇ ਛੱਡ ਕੇ ਆਏ ਸੀ। ਤੇ ਮੇਰੇ ਦਾਦਾ ਜੀ ਦੇ ਜਿਹੜੇ ਨਾ ਮਤਲਬ ਪੇਸ਼ੈਂਟਸ ਵੀ ਕਾਫੀ ਜ਼ਿਆਦਾ ਸੀਗੇ ਮਲੇਰਕੋਟਲੇ ਤੋਂ। ਮੈਂ ਕਿਹਾ ਹੁਣ ਤਾਂ ਉਹਨਾਂ ਨੂੰ ਗੁਜ਼ਰਿਆਂ ਨੂੰ ਵੀ ਮਤਲਬ ਛਿਆਸੀ ਡੈਥ ਹੋ ਗਈ ਸੀ ਉਹਨਾਂ ਦੀ। ਤੇ ਉਦੋਂ ਮਤਲਬ ਸਾਨੂੰ ਯਾਦ ਆ ਛੋਟੇ ਹੁੰਦਿਆਂ ਨੂੰ ਚਾਰਾਂ ਪੰਜ ਸਾਡੇ ਘਰੇ ਈਦ ਵੇਲੇ ਮੇਲਾ ਲੱਗਿਆ ਹੁੰਦਾ ਸੀ, ਮੇਲਾ ਲੱਗਿਆ, ਇੰਨਾ ਸਮਾਨ ਆਉਂਦਾ ਸੀ।
ਹੂੰ। ਵਾਹ।
ਤੇ ਮੈਂ ਜਿਹੜਾ ਸੋਚਿਆ, ਮੈਂ ਕਿਹਾ ਇੱਕ ਪਾਗਲਪਨ ਦਾ ਵੇਲਾ ਸੀ, ਹੁਣ ਆਲਮੋਸਟ ਸੱਤਰ ਅੱਸੀ ਸਾਲ ਹੋ ਚੱਲੇ ਨੇ, ਸ਼ਾਇਦ ਕਿਤੇ ਸੇਮ ਲੋਕ। ਤੁਹਾਡੇ ਇੱਕ ਦੋ ਸ਼ੁਗਲੀਆ ਬਾਬੇ ਸੀ ਬੜੇ ਜਿਹੜੇ ਸ਼ੇਰੋ ਸ਼ਾਇਰੀ ਕਰਦੇ ਸੀ, ਮੈਂ ਇੱਕ ਦਿਨ ਉਹਨਾਂ ਚੋਂ ਇੱਕ ਨੂੰ ਸੁਣਿਆ ਬੋਲਦੇ ਨੂੰ ਕਿ ਮੇਰਾ ਪਿੰਡ ਗੁੱਜਰਾਂਵਾਲਾ।
ਹੂੰ। ਅੱਛਾ।
ਤੇ ਮੇਰਾ ਤੇ ਉਹਦਾ ਮੈਨੂੰ ਇੰਨਾ ਪਤਾ ਕਿ ਸਾਨੂੰ ਲਾਰੀਆਂ 'ਚ ਪਾ ਕੇ ਮਲੇਰਕੋਟਲੇ ਛੱਡ ਗਏ ਸੀ। ਹੁਣ ਮੈਨੂੰ ਨਹੀਂ ਪਤਾ ਉਹ ਸੀ ਕਿ ਕੌਣ ਨਹੀਂ ਸੀ, ਪਰ ਮੈਂ ਸੋਚਿਆ ਕਿ ਸ਼ਾਇਦ ਕਿਸੇ ਨੂੰ ਉਹ ਕਹਾਣੀ ਦਾ ਪਤਾ ਹੋਵੇ ਕਿ ਗੁੱਜਰਾਂਵਾਲਾ ਜ਼ਿਲ੍ਹਾ ਲੁਧਿਆਣਾ 'ਚ ਕਿਲ੍ਹਾ ਰਾਏਪੁਰ ਦੇ ਕੋਲ ਪਿੰਡ ਆ, ਬੜਾ ਵੱਡਾ ਮਸ਼ਹੂਰ ਪਿੰਡ ਆ।
ਅੱਛਾ।
ਉੱਥੋਂ ਸ਼ਾਇਦ ਕੋਈ ਸੱਜਣ ਹੋਣ ਜਿਹੜੇ ਟਰੱਕਾਂ 'ਚ ਬਹਿ ਕੇ ਮਲੇਰਕੋਟਲੇ ਆਏ ਹੋਣ, ਜਿਹੜੇ ਗਾਂਹ Pakistan ਮਿਲ ਗਏ ਹੋਣ, ਜੇ ਕਿਸੇ ਨਾਲ ਕਿਤੇ ਕਿਤੇ ਮੁਲਾਕਾਤ ਹੋ ਜਾਵੇ।
ਲਓ ਜੀ, ਮੈਂ ਇੱਥੇ ਇੱਥੇ ਮੈਂ ਇੱਥੇ ਮੈਂ ਅਰਦਾਸ ਬੇਨਤੀ ਕਰ ਲੈਣਾ, ਇਹ ਆਪਣਾ ਅਹਬਾਬ ਗਰੇਵਾਲ ਹੋਣੀ ਜਿਹੜੇ ਨੇ, ਇਹ ਆਪਣਾ ਇੱਥੇ ਲੁਧਿਆਣਾ ਦੇ ਵਿੱਚੋਂ ਆਪਣਾ ਜ਼ਿਲ੍ਹਾ ਆਪਣਾ ਪਿੰਡ ਗੁਜਰਾਂਵਾਲਾ ਜੀ, ਗੁਜਰਾਲ
ਗੁੱਜਰਵਾਲ, ਗੁੱਜਰਵਾਲ।
ਗੁੱਜਰਵਾਲ ਤੋਂ ਮੇਰੇ ਨਾਲ ਇਸ ਟਾਈਮ ਜੁੜੇ ਹੋਏ ਨੇ ਤੇ ਇਹ ਯਾਦ ਤਾਜ਼ਾ ਕਰ ਰਹੇ ਨੇ ਚੁਰਾਸੀ ਆਪਣਾ ਸੰਤਾਲੀ ਦੀ।
ਕਹਿੰਦੇ ਨੇ ਕਿ ایہناں ਨੇ ਜਿਹੜੀ اپنے دادا جی سن، ایہناں ਦੀ ਹਵੇਲੀ ਵਿੱਚ ਜਿਹੜੇ ਸੀ ਕਮ ਸੇ ਕਮ ਦੋ ਸੌ ਮੁਸਲਮਾਨਾਂ ਨੂੰ ਜਿਹੜੀ ਸੀ ਉਹਨਾਂ ਨੇ ਉੱਥੇ ਸ਼ਰਨ ਦਿੱਤੀ, ਉੱਥੇ ਪਨਾਹ ਦਿੱਤੀ ਉਹਨਾਂ ਨੇ, ਕਿਉਂਕਿ ਉਸ ਟਾਈਮ ਤੁਹਾਨੂੰ ਪਤਾ ਮਾਹੌਲ ਕੀ ਸੀ, ਡਰ ਸੀ, ਕੱਟ ਵੱਢ ਚੱਲ ਰਹੀ ਸੀ, ਜੱਥਿਆਂ ਦੇ ਜੱਥੇ ਆ ਕੇ ਲੋਕਾਂ ਨੂੰ ਮਾਰ ਦਿੰਦੇ ਸੀ ਤੇ ਜਿਹੜਾ ਉੱਥੇ ਮੁਸਲਮਾਨਾਂ ਦੇ, ਉਧਰ ਮੁਸਲਮਾਨਾਂ ਦੇ ਜਿਹੜੇ ਸੀ ਉਹ ਗਾਟੇ ਲਾਹੀ ਫਿਰਦੇ ਸੀ। ਕਹਿੰਦੇ ਨੇ ਕਿ ਇਹਨਾਂ ਦੇ ਜਿਹੜੇ ਦਾਦਾ ਜੀ ਚਾਰੋਂ ਭਰਾ ਸੀ, ਉਹਨਾਂ ਕੋਲ ਬੰਦੂਕਾਂ ਸੀ ਔਰ ਲੈ ਕੇ ਛੱਤ ਤੇ ਬਹਿ ਗਏ ਮੁਸਲਮਾਨਾਂ ਦੀ ਹਿਫਾਜ਼ਤ ਵਾਸਤੇ। ਇਹ ਵੀ ਸਟੋਰੀਆਂ ਦੇਖੋ ਸੁਣਨ ਵਾਲੀਆਂ ਨੇ, ਯਾਦ ਕਰਨ ਵਾਲੀਆਂ ਨੇ। ਤੇ ਫਿਰ ਕਹਿੰਦੇ ਨੇ ਕਿ ਉਹਨਾਂ ਨੇ ਉਹਨੂੰ ਕਿਹਾ ਜੱਥੇ ਨੂੰ ਕਿ ਸਾਡੇ ਕੋਲ ਜਿਹੜੀਆਂ ਜਿੰਨੀਆਂ ਸਾਡੀਆਂ ਗੋਲੀਆਂ ਜਦੋਂ ਤੱਕ ਮੁੱਕਦੀਆਂ ਨਹੀਂ, ਓਨਾ ਚਿਰ ਅਸੀਂ ਮੁਸਲਮਾਨਾਂ ਦੇ ਤੁਹਾਨੂੰ ਨੇੜੇ ਨਹੀਂ ਆਣ ਦਿੰਦੇ। ਤੇ ਫਿਰ ਆਪਣੇ ਟਰੱਕਾਂ 'ਚ ਬਿਠਾ ਕੇ ਰਾਏਕੋਟ ਉਹਨਾਂ ਨੂੰ ਛੱਡ ਕੇ ਆਏ, ਉੱਥੋਂ ਫਿਰ ਉਹ Pakistan.
ਮਲੇਰਕੋਟਲੇ, ਮਲੇਰਕੋਟਲੇ, ਮਲੇਰਕੋਟਲੇ।
ਮਲੇਰਕੋਟਲਾ, ਸੌਰੀ, ਮਲੇਰਕੋਟਲਾ ਛੱਡ ਕੇ ਆਏ ਤੇ ਫਿਰ ਉੱਥੋਂ ਮਾਈਗ੍ਰੇਟ ਕਰ ਕੇ ਉਹ Pakistan ਆਏ। ਕਹਿੰਦੇ ਨੇ ਕਿ ਅਗਰ ਉਹਨਾਂ ਵਿੱਚੋਂ ਕੋਈ ਕੋਈ ਉਹਨਾਂ ਵਿੱਚੋਂ ਜਿਹਨੂੰ ਕੋਈ ਯਾਦ ਹੋਵੇ, ਆਪਣੇ ਵੱਡੇ ਕੋਲੋਂ ਸੁਣਿਆ ਹੋਵੇ, ਉਹ ਅਗਰ ਸੁਣਦਾ ਹੋਵੇ ਤੇ ਉਹ ਰਾਬਤਾ ਕਰੇ। ਮੈਂ ਜੱਬਾਰ ਚੌਧਰੀ, ਮੈਨੂੰ Pakistan ਸਾਰੇ ਜਾਣਦੇ ਨੇ ਤੇ ਇਹ ਮੈਂ ਜਿਹੜੇ ਨੇ ਮੇਰੇ ਭਰਾ ਉੱਥੇ ਜਿਹੜੇ ਆਪਣੇ ਇਸ ਟਾਈਮ ਹਿੰਦੁਸਤਾਨ ਦੇ ਚੜ੍ਹਦੇ Punjab ਚੋਂ ਨੇ। ਮੈਂ ਨਾਂ ਫਿਰ ਦੱਸ ਦਿੰਦਾ ਜੀ ਜਿਹੜਾ ਉਸ ਕੋਠੀ ਦੇ ਉੱਤੇ ਲਿਖਿਆ ਹੋਇਆ, ਇਹ ਫਕੀਰ ਮੁਹੰਮਦ ਹੈ ਤੇ ਸਨ ਆਫ ਈਸਾ ਖਾਨ, ਫਕੀਰ ਮੁਹੰਮਦ ਖਾਨ ਸਨ ਆਫ ਈਸਾ ਖਾਨ, ਉੱਨੀ ਸੌ ਇਕਤਾਲੀ ਦੀ ਬਣੀ ਹੋਈ ਹੈ। ਇਹ ਜਨਾਬ ਅਸੀਂ ਕਿਹਾ ਸੀ ਕਿ ਇਹ ਇਹਦਾ ਅਗਰ ਬੰਦਾ ਲੱਭ ਜਾਏ, ਇਹਦਾ ਅਗਰ ਮਾਲਕ ਲੱਭ ਜਾਏ ਤੇ ਅਸੀਂ ਜਿਹੜਾ ਨਾ ਉਹ ਕਮ ਸੇ ਕਮ ਹੋਰ ਨਹੀਂ ਤੇ ਵੀਜ਼ਿਆਂ ਵੂਜ਼ਿਆਂ ਦਾ ਹਾਲ ਤੇ ਤੁਹਾਨੂੰ ਪਤਾ ਹੀ ਹੈ, ਪਤਲਾ ਹੀ ਹੈ। ਗਰੇਵਾਲ ਸਾਹਿਬ ਜਾਣਦੇ ਨੇ, ਆਪ ਨੇਤਾ ਨੇ ਆਮ ਆਦਮੀ ਪਾਰਟੀ ਦੇ ਵੀ, ਸੂਰਤ-ਹਾਲ ਉੱਥੇ ਹੱਥ 'ਚ ਕਿਸੇ ਦੇ ਵੀ ਨਹੀਂ, ਮਾਹੌਲ ਵੀ ਬੁਰਾ ਇਸ ਟਾਈਮ। ਲੇਕਿਨ ਕਮ ਸੇ ਕਮ ਇੱਕ ਜਿਹੜਾ ਗੱਲ ਕਰ ਸਕਦੇ ਆਂ ਕਿ ਮੈਂ ਗਰੇਵਾਲ ਸਾਹਿਬ ਨੂੰ ਜਿਹੜਾ ਨਾ ਉਹ ਬੇਨਤੀ ਕਰਾਂਗਾ, ਇਹਨਾਂ ਨੂੰ ਮੈਂ ਧੱਕਾ ਲਾਵਾਂਗਾ ਕਿ ਇਹ ਵੀਡੀਓ ਤੇ ਜਾ ਕੇ ਉੱਥੇ ਸਾਡੇ ਨਾਲ ਵੀਡੀਓ ਤੇ ਜਿਹੜੀ
ਧੱਕਾ ਲਾਉਣ ਦੀ ਲੋੜ ਨਹੀਂ ਜੀ, ਮੈਂ ਖੁਦ ਜਾਊਂਗਾ, ਮੈਂ ਖੁਦ ਜਾਊਂਗਾ। ਮੇਰੀ ਬਚਪਨ ਦੀ ਖੁਆਇਸ਼ ਹੈ, ਮੈਂ ਬਚਪਨ ਤੋਂ ਜਿਵੇਂ ਹੁੰਦਾ ਨਾ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਆਹ ਕਿਹਦਾ ਘਰ ਹੋਊਗਾ, ਇਹ ਕਿਵੇਂ ਚਲੇ ਗਏ ਇੱਥੋਂ, ਕਿਵੇਂ। ਉਹ ਸਾਹਮਣੇ ਮਸੀਤ ਵੀ ਹੈ ਉਹਦੇ, ਉਹ ਮਸੀਤ ਬੜੀ ਖੰਡਰ ਹਾਲਾਤ 'ਚ ਹੈ, ਘਰ ਦੇ ਬਿਲਕੁਲ ਆਪੋਜ਼ਿਟ ਬੜੀ ਛੋਟੀ ਜਿਹੀ ਮਸੀਤ ਹੈ। ਤੁਹਾਨੂੰ ਮੈਂ ਦੱਸਾਂ, ਬੜੀ ਇੰਟਰਸਟਿੰਗ ਗੱਲ ਹੈ, ਸਾਡੇ ਪਿੰਡ ਵੜਦੇ ਸਾਰ ਪਹਿਲੀ ਨਿਸ਼ਾਨੀ ਮਸੀਤ ਦੀ ਹੈ। ਗੁੱਜਰਾਂਵਾਲੇ ਤੁਸੀਂ ਜਦੋਂ ਬੱਲੋਵਾਲ ਵੱਲੋਂ ਵੜਦੇ ਹੋ ਤੇ ਪਹਿਲੀ ਨਿਸ਼ਾਨੀ ਸਾਡੇ ਪਿੰਡ ਪਤਾ ਹੀ ਇਹ ਲੱਗਦਾ ਕਿ ਗੁੱਜਰਾਂਵਾਲਾ ਸ਼ੁਰੂ ਹੋ ਗਿਆ ਕਿ ਮਸੀਤ ਸ਼ੁਰੂ ਹੁੰਦੀ ਹੈ। ਅੱਛਾ। ਐਂਡ ਦੇਖੋ ਬਦਕਿਸਮਤੀ ਦੀ ਗੱਲ, ਉਹ ਦੱਸਦੇ ਆ, ਕਹਿੰਦੇ ਵੀ ਅੱਠ ਮਹੀਨੇ ਲਹੂ ਦੀ ਲਾਲੀ ਨਹੀਂ ਗਈ ਸੀ ਆਲੇ ਦੁਆਲੇ ਜਿਹੜੀ ਮਸੀਤ ਦੇ ਜ਼ਮੀਨ ਸੀ ਉੱਥੋਂ, ਜਿਹੜੇ ਉੱਥੇ ਜ਼ਮੀਨ ਵਾਹੀ ਕਰਦੇ ਸੀ, ਕਹਿੰਦੇ ਸੀ ਅੱਠ ਮਹੀਨੇ ਲਹੂ ਦੀ ਲਾਲੀ ਨਹੀਂ ਗਈ ਸੀ, ਇੰਨੀ ਕੱਟ ਵੱਢ ਹੋਈ ਸੀ। ਸੋ ਆਫ ਕੋਰਸ ਆਦਮਖੋਰ ਹੋ ਗਏ ਸੀ ਆਪਾਂ, ਪਾਗਲ ਹੋ ਗਏ ਸੀ, ਪਰ ਸ਼ਾਇਦ ਹੁਣ ਦੂਜੀ ਤੀਜੀ ਪੀੜ੍ਹੀ ਨੂੰ ਮਾੜੀ ਮੋਟੀ ਅਕਲ ਆਵੇ ਤੇ ਸ਼ਾਇਦ ਕੋਈ ਚੱਜ ਦੀ ਗੱਲ ਵੀ ਕਰ ਸਕੀਏ ਜੀ। ਬਾਬੇ ਤਾਂ ਆਪਣੇ ਕਰ ਗਏ ਜੋ ਕਰਨਾ ਸੀ।
ਨਹੀਂ ਜੀ, ਹੁਣ ਤੇ ਸਾਰੇ ਜਿਹੜੇ ਨੇ ਉਹ ਉਸ ਟਾਈਮ ਜੋ ਕੁਛ ਹੋਇਆ, ਅਸੀਂ ਪਰਤੇ ਆਂ, ਪੁਲਾਂ ਥੱਲਿਓਂ ਬਹੁਤ ਪਾਣੀ ਲੰਘ ਗਿਆ, ਅਹਿਸਾਸ ਵੀ ਹੋਇਆ ਕਿ ਜੋ ਉਦੋਂ ਮਾਹੌਲ ਹੀ ਐਸਾ ਬਣ ਗਿਆ ਸੀ। ਮੇਰਾ ਖਿਆਲ ਹੈ ਕਿਸੇ ਦਾ ਕੋਈ ਡੈਲੀਬਰੇਟਲੀ ਸ਼ਾਇਦ ਕੋਈ ਹੈ ਨਹੀਂ ਸੀ, ਕਿਉਂਕਿ ਕਮਿਊਨੀਕੇਸ਼ਨ ਹੁੰਦੀ ਨਹੀਂ ਸੀ, ਬਸ ਇੱਕ ਹਵਾ ਚੱਲੀ, ਜਿੱਧਰੋਂ ਆਇਆ ਬੰਦਾ ਬੰਦੇ ਦਾ ਦੁਸ਼ਮਣ ਬਣ ਗਿਆ।
ਚੌਧਰੀ ਸਾਹਿਬ, ਮੈਂ ਨਾ ਮੈਂ ਇੱਕ ਗੱਲ ਸੋਚਦਾ ਹੁੰਦਾ, ਅਸੀਂ ਸਵੇਰੇ ਜਾਂਦੇ ਹਾਂ, ਦੇਖੋ ਅਸੀਂ ਸਵੇਰੇ ਪਾਰਕ ਸੈਰ ਕਰਦੇ ਹਾਂ, ਉਹ ਮੈਂ ਕਿਹਾ ਕੋਈ ਮਿਲਦਾ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਦਈਦੀ ਹੈ, ਕੋਈ ਮਿਲਦਾ ਉਹਨੂੰ ਨਮਸਤੇ ਕਰ ਦਈਦੀ ਹੈ। ਤੇ ਮੈਂ ਕਿਹਾ ਜੇ ਵਿੱਚ ਸਲਾਮ ਵਾਲੇ ਵੀ ਹੁੰਦੇ ਤੇ ਕੀ ਕਿੰਨੀ ਸੋਹਣੀ ਗੱਲ ਸੀ, ਕਿੰਨੀ ਸੋਹਣੀ ਗੱਲ ਸੀ, ਹੈ ਨਾ? ਤੇ ਮੈਂ ਕਿਹਾ ਤੁਸੀਂ ਸਤਿ ਸ੍ਰੀ ਅਕਾਲ ਨਮਸਤੇ ਵੀ ਬੁਲਾ ਲੈਂਦੇ ਹੋ ਤੇ ਤੁਸੀਂ ਸਲਾਮ ਦੁਆ ਵੀ ਕਰ ਲੈਂਦੇ, ਕਿੰਨੀ ਸੋਹਣੀ ਗੱਲ ਸੀ। ਪਰ ਚਲੋ ਨਹੀਂ ਹੋ ਪਾਇਆ, ਸ਼ਾਇਦ ਆਪਣੇ ਬੱਚੇ ਨੂੰ ਸੁਧਾਰ ਲੈਣ, ਆਪਣੇ ਜੋ ਉਹਦੇ ਤਾਂ ਹੋਣਾ ਨਹੀਂ ਜਿਸ ਤਰ੍ਹਾਂ ਦੇ ਕਮਲ ਕੁੱਟਣ ਲੱਗੇ ਪਏ ਆ, ਪਰ ਕੋਸ਼ਿਸ਼ ਤਾਂ ਕਰ ਸਕਦੇ ਥੋੜੀ ਬਹੁਤ।
ਚਲੋ ਮੈਂ ਮੈਂ ਤੇ ਮੈਂ ਤੇ ਗਰੇਵਾਲ ਸਾਹਿਬ ਇਹ ਕਹਿਣਾ ਕਿ ਚਲੋ ਜੋ ਹੋਇਆ ਅਸੀਂ ਉਹਨੂੰ ਆਪਣਾ ਉਹ ਠੀਕ ਹੋਇਆ, ਹਾਲਾਤ ਦੇ ਮੁਤਾਬਕ ਇਹੀ ਹੋਣਾ ਚਾਹੀਦਾ ਸੀ। ਪਰ ਹੁਣ ਵੀ ਅਸੀਂ ਅਗਰ ਯਾਨੀ ਕਿ ਕਹਿ ਲਈਏ ਕਿ ਸ਼ਾਂਤੀ ਦੇ ਨਾਲ ਰਹਿ ਲਈਏ ਤੇ ਕਿਹੜਾ ਦੂਰ ਹੈ ਅੱਜ ਕੱਲ ਦੇ ਦੌਰ 'ਚ। ਅਸੀਂ ਕਿਹੜਾ ਕੋਈ ਗੱਡੀਆਂ ਤੇ ਜਾਣਾ, ਅਸੀਂ ਕਿਹੜਾ ਕੋਈ ਪੈਦਲ ਜਾਣਾ, ਢੱਗਿਆਂ ਤੇ ਕੋਈ ਊਠਾਂ ਤੇ ਜਾਣਾ ਅਸੀਂ।
ਉਹੀ ਤਾਂ ਗੱਲ,
ਹੁਣ ਤੇ ਫਰ ਗੱਡੀਆਂ ਜਨਾਬ ਆਪਣਾ ਸਪੋਰਟਸ ਸੀ, ਗੱਡੀਆਂ ਜਨਾਬ ਆ ਗਈਆਂ, ਦੋ ਮਿੰਟ ਲੱਗਦੇ ਇੱਥੋਂ ਪਾ ਕੇ ਧੱਕਾ ਮਾਰਿਆ ਸਿੱਧਾ ਪਰੇ ਅੰਮ੍ਰਿਤਸਰ ਤੇ ਨਾਲੇ ਲੁਧਿਆਣਾ, ਇੱਥੇ ਤੇ ਫਿਰੋਜ਼ਪੁਰ ਸਾਰਾ।
ਉਹੀ ਤਾਂ ਗੱਲ ਹੈ ਜੀ, ਉਹੀ ਤਾਂ ਗੱਲ ਹੈ। ਚਲੋ ਆਪਾਂ ਉਮੀਦ ਕਰਦਾ ਚੌਧਰੀ ਸਾਹਿਬ, ਪਹਿਲਾਂ ਤਾਂ ਧੰਨਵਾਦ ਤੁਸੀਂ ਉਪਰਾਲਾ ਕੀਤਾ। ਮੈਂ ਉਮੀਦ ਕਰਦਾ ਕਿ ਸ਼ਾਇਦ ਸ਼ਾਇਦ ਕੋਈ ਸੁਣ ਲਵੇ, ਕਿਉਂਕਿ ਸਾਡੇ ਪਿੰਡ 'ਚ ਮੈਨੂੰ ਸੁਣਨ ਨੂੰ ਜੋ ਮਿਲਿਆ ਬਹੁਤ ਵੱਡੀ ਆਲਮੋਸਟ ਪੰਜਾਹ ਪਰਸੈਂਟ ਮੁਸਲਮਾਨ ਆਬਾਦੀ ਸੀ, ਆਲਮੋਸਟ ਪੰਜਾਹ ਪਰਸੈਂਟ। ਸੋ ਐਂਡ ਮੇਰਾ ਪਿੰਡ ਦੀ ਮਤਲਬ ਤੁਸੀਂ ਇਹਦਾ ਲਾ ਲਓ ਕਿ ਅੱਜ ਮੇਰੇ ਪਿੰਡ ਦੀ ਬਾਰਾਂ ਹਜ਼ਾਰ ਵੋਟ ਹੈ। ਸੋ ਛੋਟਾ ਪਿੰਡ ਨਹੀਂਗਾ, ਛੋਟਾ, ਕਿਸੇ ਪਿੰਡ ਦੀ ਬਾਰਾਂ ਹਜ਼ਾਰ ਵੋਟ ਹੋਣੀ ਕੋਈ ਛੋਟੀ ਗੱਲ ਨਹੀਂ ਹੁੰਦੀ,
ਨਹੀਂ ਬਹੁਤ ਵੱਡਾ ਪੂਰੀ ਸੀਟ ਨਿਕਲੀ ਜੀ ਇੱਕ ਵਿਧਾਨ ਸਭਾ ਦੀ, ਮੈਂ ਤਾਂ ਕਹਿੰਦਾ
ਹੈ ਨਾ। ਤੇ ਸੋ ਗੱਲ ਇਹ ਹੈ ਕਿ ਸ਼ਾਇਦ ਉਹ ਲੋਕ ਕਿਤੇ ਵਸਦੇ ਹੋਣ, ਸ਼ਾਇਦ ਉਹ ਲੋਕ ਕਿਤੇ ਜਿਉਂਦੇ ਵਸਦੇ ਹੋਣ।
ਸਾਡੇ ਲੁਧਿਆਣੀਏ ਜੀ, ਸਾਡੇ ਇੱਥੇ ਲੁਧਿਆਣੀਏ ਕਾਫੀ ਨੇ, ਸਾਡੇ ਇੱਥੇ ਇਸ ਲਾਹੌਰ ਦੇ ਵਿੱਚ ਵੀ ਨੇ, ਕਸੂਰ ਦੇ ਵਿੱਚ ਵੀ ਨੇ, ਫੈਸਲਾਬਾਦ ਤੱਕ ਵੀ ਗਏ ਲੁਧਿਆਣੀਏ। ਤੇ ਜ਼ਿਆਦਾ ਜਿਹਨੇ ਉੱਥੋਂ ਆਏ ਸੀ ਉਹਨਾਂ ਨੇ ਆ ਕੇ ਆਪਣਾ ਜਿਹੜਾ ਸੀ ਉਹ ਦੱਸਿਆ।
ਦੇਖੋ ਸਾਡਾ ਨਾ ਇੱਕ ਗਰੇਵਾਲ ਭਾਈਚਾਰਾ ਬਣਿਆ ਹੋਇਆ, ਉਹ ਮਤਲਬ ਕਿਸੇ ਨੇ ਉਪਰਾਲਾ ਕੀਤਾ, ਉਹਦੇ ਚ ਮੈਨੂੰ ਪਤਾ ਨਹੀਂ ਸੀ। ਅੱਛਾ, ਦਿੱਲੀ ਚ ਵੀ ਸੱਤ ਪਿੰਡ ਗਰੇਵਾਲਾਂ ਦੇ ਆ, ਹਰਿਆਣੇ ਚ ਬਹੁਤ ਪਿੰਡ ਹੈ। ਐਂਡ ਮੈਨੂੰ ਬਾਅਦ ਚ ਪਤਾ ਕੀ ਲੱਗਿਆ ਕਿ ਲੇਡੀ ਆਏ ਸੀ Pakistan ਤੋਂ, ਉਹ ਵੀ ਗਰੇਵਾਲ ਸੀਗੇ, ਗੋਤ ਉਹਨਾਂ ਦਾ ਵੀ ਗਰੇਵਾਲ ਸੀਗਾ, ਉਹ ਫੰਕਸ਼ਨ ਤੇ ਵੀ ਆਏ ਨੇ।
ਸਾਡੇ ਗਰੇਵਾਲ ਹੈ ਨੇ ਦਾ, ਸਾਡੇ ਵੀ ਹੈ ਨੇ ਗਰੇਵਾਲ,
ਹੈ ਨਾ। ਮੈਨੂੰ ਮੈਨੂੰ ਨਾਂ ਭੁੱਲਦਾ ਉਹਨਾਂ ਦਾ, ਤੇ ਉਹ ਆਏ ਸੀਗੇ ਇੱਥੇ ਤੇ ਮਤਲਬ ਕੋਈ ਫਰਕ ਲੱਗਿਆ ਹੀ ਨਹੀਂ ਜੀ। ਅਸੀਂ ਗੱਲਬਾਤ ਕਰ ਰਹੇ ਸੀ, ਕੋਈ ਫਰਕ ਉਹੀ ਬਸ ਆਪਾਂ ਕੱਟ ਵੱਟ ਕਰਕੇ ਪਰੇ ਹੋ ਗਏ, ਡੰਗਰ ਬਣ ਗਏ ਜੀ, ਹੋਰ ਕੀ ਹੈ। ਤੇ ਹੁਣ let's just hope ਕਿ ਕੋਈ ਇਹ ਸੁਣ ਲੈਂਦਾ ਤੇ let's just hope ਕਿ ਕੋਈ ਦੇਖ ਕੇ ਤੇ ਅੱਗੇ ਆਵੇ। ਸਰ
ਬੜੀ ਬੜੀ ਬੜਾ ਬੜਾ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਤੁਹਾਡੀ ਬੜੀ ਮਿਹਰਬਾਨੀ
ਗਰੇਵਾਲ ਜੀ, ਤੁਸੀਂ ਮੇਰੇ ਭਰਾ ਹੋ ਤੇ ਮੈਂ ਤੁਹਾਨੂੰ ਅਰਦਾਸ ਵੀ ਕਰਨਾ, ਤੁਹਾਨੂੰ ਬੇਨਤੀ ਵੀ ਕਰਨਾ ਕਿ ਤੁਸੀਂ ਜਿਹੜਾ ਵਾਅਦਾ ਕੀਤਾ ਹੋਇਆ ਕਿ ਤੁਸੀਂ ਆਓਗੇ ਤੇ ਚਲੋ ਆਪਣਾ ਕਰਤਾਰਪੁਰ ਸਾਹਿਬ ਨੂੰ ਆਪਣੇ ਆਪਣਾ ਪੁੱਤਰ ਨੂੰ ਨਾਲ ਲੈ ਕੇ, ਸਾਡੀ ਭਰਜਾਈ ਨੂੰ ਨਾਲ ਲੈ ਕੇ, ਚਲੋ ਉੱਥੇ ਹੀ ਅਸੀਂ ਕੋਈ ਗੱਪਸ਼ਪ ਕਰ ਲਈਏ, ਮਿਲ ਲਈਏ, ਉਹ ਗੁਰੂ ਨੂੰ ਯਾਦ ਕਰ ਲੈਣਾ, ਚਲੋ ਸਾਡੇ ਨਾਲ ਗੱਪਸ਼ਪ ਲਾ ਲੈਣਾ।
ਬਾਕੀ ਬਾਕੀ ਦੇਖੋ ਜੀ, ਅੱਲਾ ਮਾਲਕ ਹੈ, ਜਿੱਥੇ ਲੈ ਕੇ ਆਉਣਾ ਹੋਊਗਾ ਲੈ ਆਊਗਾ, ਜ਼ਰੂਰ ਲੈ ਆਊਗਾ।
ਚਲੋ ਜੀ, ਬਹੁਤ ਬਹੁਤ ਧੰਨਵਾਦ। ਤੇ ਫਿਰ ਮੈਂ ਕਹਿੰਦਾ ਜਨਾਬ ਜੀ ਕਿ ਇਹ ਜਿਹੜਾ ਆਪਣਾ ਤੇ ਗੁੱਜਰਵਾਲ ਕੋਲ ਕਿਹੜਾ ਪਿੰਡ ਹੈ, ਉੱਥੇ ਜਨਾਬ ਫਕੀਰ ਮੁਹੰਮਦ ਖਾਨ ਤੇ ਵਲਦ ਈਸਾ ਖਾਨ, ਇਹ ਅਗਰ ਕਿਤੇ Pakistan 'ਚ ਕਿਤੇ ਉਹਨਾਂ ਦੀ ਔਲਾਦ ਆਪਣਾ ਸੁਣਦੇ ਹੋਣ ਤੇ ਉਹਨਾਂ ਦੇ ਬੱਚੇ ਬੁੱਚੇ ਤੇ ਜਨਾਬ ਜ਼ਰੂਰ ਰਾਬਤਾ ਕਰਨ ਤੇ ਅਸੀਂ ਆਪਣਾ ਉਹਨੂੰ, ਉਹਨਾਂ ਦਾ ਜਿਹੜਾ ਪਿੰਡ ਹੈ, ਜਿਹੜੀ ਉਹਨਾਂ ਦੀ ਕੋਠੀ ਹੈ, ਬਹੁਤ ਵੱਡੀ ਸੀ। ਇਹ ਕਹਿ ਰਹੇ ਨੇ ਕਿ ਹੁਣ ਛੋਟੀ ਹੁੰਦੀ ਜਾ ਰਹੀ ਤੇ ਹੁਣ ਢਹਿਣ ਦੇ ਕਰੀਬ ਆ ਗਈ ਲੱਗਦਾ। ਬੰਦਾ ਕੋਈ ਨਿਕਲ ਕੇ ਉਹ ਵੀ ਚੰਡੀਗੜ੍ਹ ਚਲਾ ਗਿਆ ਹੋਣਾ ਉੱਥੋਂ। ਤੇ ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ।
ਜ਼ਰੂਰ, ਚਲੋ ਠੀਕ, ਓਕੇ।